ਮੇਰੀ ਐਨਕ ਨਾ ਮੈਨੂੰ ਵੱਡੀਆਂ ਲੱਗਦੀ ਆ।
ਮੈਂ ਹੋ ਗਈ ਹਾਂ ਤਿਆਰ, ਸ਼ਾਮ ਦੇ ਵਜੇ ਸੀ ਸਵਾ ਪੰਜ। ਮੇਰੇ ਫਰੈਂਡ ਦੀ ਆਈ ਕਾਲ ਕਿ ਆ ਜਾ ਜਲਦੀ ਜਲਦੀ, ਨਹੀਂ ਤਾਂ ਹਨੇਰਾ ਬਹੁਤ ਹੋ ਜਾਣਾ। ਮੈਂ ਉਹਨਾਂ ਦੇ ਘਰ ਆ ਗਈ ਸੀ। ਵਿਰਾਜ ਬੋਲਦਾ, ਮਾਮੀ ਇਹਦੇ ਉੱਤੇ ਜਾਵਾਂਗੇ ਬੈਠ ਕੇ। ਮੈਂ ਕਿਹਾ ਨਹੀਂ, ਅਸੀਂ ਸਕੂਟੀ ਤੇ ਜਾਵਾਂਗੇ, ਤੂੰ ਛੋਟਾ, ਤੂੰ ਇਹਦੇ ਉੱਤੇ ਆ ਸਾਡੇ ਨਾਲ। ਮੂੰਹ ਤਾਂ ਅਸੀਂ ਇੱਦਾਂ ਬੰਨ੍ਹਿਆ ਜਿੱਦਾਂ ਕਿਤੇ ਲੁੱਟਣ ਚੱਲੇ ਆ, ਲੁੱਟਣ ਨਹੀਂ ਚੱਲੇ ਹੈਗੇ। ਅਸੀਂ ਆ ਗਏ ਸੀ ਹਰਿਆਣੇ। ਹਾਂਜੀ, ਹਰਿਆਣੇ ਮੇਰੀ ਫਰੈਂਡ ਮੈਨੂੰ ਲੈ ਕੇ ਆਈ, ਕਹਿੰਦੀ ਇੱਥੇ ਸੂਟਾਂ ਦੀ ਸੇਲ ਲੱਗੀ। ਆਈ ਤਾਂ ਮੈਂ ਹੋਰ ਕੰਮ ਸੀ, ਉਹ ਸਭ ਤੋਂ ਲਾਸਟ ਦੇ ਵਿੱਚ ਕਰਾਵਾਂਗੇ। ਹੁਣ ਸੇਲ ਲੱਗੀ ਆ ਤਾਂ ਮੈਂ ਕਿਹਾ ਇੱਕ ਅੱਧਾ ਸੂਟ ਖਰੀਦ ਹੀ ਲੈਂਦੇ ਆ, ਤੇ ਸੂਟ ਦੇਖਣੇ ਸ਼ੁਰੂ ਕੀਤੇ। ਅਸੀਂ ਆ ਗਏ ਸੀ ਹਰਿਆਣੇ। ਮੇਰੀ ਫਰੈਂਡ ਬੋਲਦੀ ਕਿ ਮੈਂ ਸਿਰਫ ਇੱਕ ਕੁੜਤਾ ਲੈਣਾ। ਦੇਖੋ ਦੇਖੋ ਇਹਦੀ ਡਰੈਸ ਕਿੰਨੀ ਸੋਹਣੀ। ਮੈਂ ਆਪਣੀ ਫਰੈਂਡ ਨੂੰ ਬੋਲਿਆ ਮੈਂ ਆ ਲੈ ਲਵਾਂ, ਕਹਿੰਦੀ ਤੂੰ ਇਹ ਸਾੜੀ ਦੇ ਵਿੱਚ ਹੀ ਲੁੱਕ ਜਾਣਾ ਇਕੱਲੇ ਇਹਦੇ ਲਹਿੰਗੇ ਦੇ ਵਿੱਚ। ਮੈਂ ਕਿਹਾ ਚੱਲ ਛੱਡ, ਹੁਣ ਤੂੰ ਇੱਦਾਂ ਬੋਲ ਦਿੱਤਾ ਤੇ ਹੁਣ ਮੈਂ ਲੈਣੀ ਨਹੀਂ ਹੈਗੀ ਡਰੈਸ। ਅੱਜ ਇੱਥੇ ਰਸ਼ ਬਹੁਤ ਜ਼ਿਆਦਾ ਆ, ਲੋਕੀ ਆਏ ਆ ਸੇਲ ਕਰਕੇ ਸੂਟ ਖਰੀਦਣ ਦੇ ਲਈ। ਸਿਰਫ ਸੂਟ ਹੀ ਮਿਲਦੇ ਆ ਲੇਡੀਜ਼ ਇੱਥੇ, ਜੈਂਟਸ ਵੀ ਹੋਣੇ ਸ਼ਾਇਦ, ਆਪਾਂ ਪੁੱਛਿਆ ਨਹੀਂ ਹੈਗਾ, ਪਰ ਲੇਡੀਜ਼ ਸੂਟ ਮਿਲਦੇ ਆ। ਤੁਹਾਨੂੰ ਇੱਕ ਚੀਜ਼ ਦਿਖਾਨੀ ਆ, ਦੇਖੋ ਇਹ ਬੱਚਾ ਸੋਚਦਾ ਕਿ ਮੈਨੂੰ ਸੂਟਾਂ ਦੀ ਦੁਕਾਨ ਦੇ ਉੱਤੇ ਕੀ ਕਰਨ ਨੂੰ ਮੰਮਾ ਮੇਰੀ ਲੈ ਕੇ ਆਈ ਆ, ਵੀ ਮੇਰਾ ਤਾਂ ਕੋਈ ਕੰਮ ਹੀ ਨਹੀਂ ਹੈਗਾ ਸੂਟਾਂ ਦੇ ਉੱਤੇ। ਮੈਂ ਕਿਹਾ ਕੋਈ ਨਾ ਕਾਕਾ, ਇਹ ਸਾਰੇ ਜਗ੍ਹਾ ਘੁਮਾਉਂਦੀਆਂ ਹੀ ਰਹਿੰਦੀਆਂ ਆ ਸਾਨੂੰ। ਤੇ ਮੈਂ ਤੇ ਮੇਰੀ ਫਰੈਂਡ ਨੇ ਲਏ ਸੂਟ ਸੇਮ ਸੇਮ। ਬੋਲਦੇ ਕਿ ਆ ਸੇਮ ਸੇਮ ਸੂਟ ਅਸੀਂ ਲਾਨੇ, ਫਿਰ ਅਸੀਂ ਸੂਟ ਲੈ ਕੇ ਮੇਲਾ ਦੇਖਣ ਜਾਵਾਂਗੇ। ਮੈਂ ਕਿਹਾ ਓਕੇ। ਤੇ ਫਿਰ ਅਸੀਂ ਕੀਤਾ ਗੂਗਲ ਪੇ ਉਹਨਾਂ ਨੂੰ, ਕਿਉਂਕਿ ਕੈਸ਼ ਨਹੀਂ ਹੁੰਦਾ ਕੋਲ, ਇਸ ਕਰਕੇ ਗੂਗਲ ਪੇ ਹੀ ਕਰ ਦਿੱਤਾ ਸੀ। ਇੱਕ ਡਾਇਲੋਗ ਬਹੁਤ ਫੇਮਸ ਹੋਇਆ ਕਿ ਇਤਨੇ ਤਾਂ ਕੱਪੜੇ ਪਸੰਦ ਆ ਜਾਂਦੇ ਆ ਜਿੰਨੇ ਪੈਸੇ ਨਹੀਂ ਕੋਲ ਹੁੰਦੇ। ਫਿਰ ਵੀ ਅਸੀਂ ਇੱਕ ਕੁੜਤਾ ਲੈਣ ਆਏ ਦੇ ਬਜਾਏ ਚਾਰ ਸੂਟ ਖਰੀਦ ਲਏ। ਤੇ ਮੈਂ ਆ ਗਈ ਸੀ ਦੁਕਾਨ ਤੋਂ ਬਾਹਰ, ਆਪਣੀ ਫਰੈਂਡ ਨੂੰ ਬੋਲਿਆ ਕਿ ਆ ਜਾ, ਬਹੁਤ ਜਲਦੀ ਹਨੇਰਾ ਹੋਣ ਵਾਲਾ ਆ, ਵੀ ਚਲੋ ਚੱਲਦੇ ਆ ਹੁਣ। ਕਹਿੰਦੀ ਤੂੰ ਹੀ ਹੌਲੀ ਹੌਲੀ ਚੱਲਦੀ ਪਈ ਆ, ਮੈਂ ਤਾਂ ਤੇਰੇ ਤੋਂ ਵੀ ਪਹਿਲਾਂ ਸਕੂਟੀ ਦੇ ਉੱਤੇ ਪਹੁੰਚ ਗਈ ਆ। ਹੁਣ ਸੂਟ ਤਾਂ ਅਸੀਂ ਲੈ ਲਏ ਆ, ਮੈਂ ਕਿਹਾ ਨਾਲ ਦੀ ਜੁੱਤੀ ਵੀ ਹੋਣੀ ਚਾਹੀਦੀ ਆ। ਫਿਰ ਉਸ ਤੋਂ ਬਾਅਦ ਅਸੀਂ ਆ ਗਏ ਸੀ ਜੁੱਤੀਆਂ ਵਾਲੀ ਦੁਕਾਨ ਦੇ ਉੱਤੇ, ਇੱਥੋਂ ਸਾਨੂੰ ਜੁੱਤੀ ਨਹੀਂ ਮਿਲੀ। ਫਿਰ ਉਸ ਤੋਂ ਬਾਅਦ ਅਸੀਂ ਅੱਗੇ ਇੱਕ ਹੋਰ ਦੁਕਾਨ ਤੇ ਆਏ। ਸਭ ਤੋਂ ਪਹਿਲਾਂ ਮੇਰੀ ਉੱਥੇ ਨਜ਼ਰ ਗਈ, ਦੇਖੋ ਬੂਟ ਕਿੰਨੇ ਸੋਹਣੇ, ਮੈਨੂੰ ਬਹੁਤ ਪਸੰਦ ਆਏ ਸੀ। ਇੱਕ ਆਹ ਵਾਲਾ ਕਲਰ ਤੇ ਇੱਕ ਆਹ ਬਲੈਕ ਵਾਲਾ, ਜੋਰਡਨ ਦੇ ਵਿੱਚ ਸੀਗੇ, ਬਹੁਤ ਹੀ ਘੈਂਟ ਮੈਨੂੰ ਲੱਗੇ ਸੀ। ਮੈਂ ਕਿਹਾ ਹਸਬੈਂਡ ਲਈ ਮੈਂ ਲੈ ਕੇ ਜਾਣੇ। ਫਿਰ ਮੈਂ ਬੋਲਿਆ ਕਿ ਹਸਬੈਂਡ ਲਈ ਬਾਅਦ 'ਚ, ਪਹਿਲਾਂ ਤੁਸੀਂ ਸਾਨੂੰ ਦਿਖਾਓ ਸਾਡੇ ਲਈ, ਅਸੀਂ ਆਪਣੇ ਲਈ ਲੈਣ ਆਏ ਆ। ਫਿਰ ਮੈਂ ਇੱਥੇ ਲਈਆਂ ਜੁੱਤੀਆਂ। ਹਾਂਜੀ, ਮੈਂ ਪਹਿਲਾਂ ਇਹ ਟਰਾਂਸਪੇਰੈਂਟ ਵਾਲੀਆਂ ਦੇਖੀਆਂ, ਇਹਦੇ ਵਿੱਚ ਪੀਚ ਕਲਰ ਬਹੁਤ ਹੀ ਸੋਹਣਾ ਸੀ। ਫਿਰ ਮੇਰੇ ਫਰੈਂਡ ਨੇ ਬੋਲਿਆ ਕਿ ਆਹ ਦੇਖ ਵਾਈਟ ਕਲਰ ਦੀ ਜੁੱਤੀ ਸਭ ਤੋਂ ਅਲੱਗ ਆ, ਤੇਰੇ ਪੈਰ ਤੇ ਬਹੁਤ ਸੋਹਣੀ ਲੱਗਦੀ ਪਈ ਆ। ਮੈਂ ਕਿਹਾ ਪਰ ਇਹਨਾਂ ਦੇ ਸਾਈਜ਼ ਬਹੁਤ ਵੱਡੇ ਆ, ਮੇਰੇ ਪੈਰ ਤਾਂ ਛੋਟੇ ਛੋਟੇ, ਛੋਟੀ ਜੁੱਤੀ ਆਂਦੀ ਮੇਰੇ ਪੈਰ ਤੇ ਸਿਰਫ ਪੰਜ ਕੁ ਨੰਬਰ ਦੀ। ਫਿਰ ਮੈਂ ਉਹਨਾਂ ਨੇ ਬਹੁਤ ਸਾਰੀਆਂ ਜੁੱਤੀਆਂ ਦਾ ਢੇਰ ਹੀ ਲਾਤਾ ਸਾਡੇ ਮੂਹਰੇ, ਕਹਿੰਦੇ ਤੁਸੀਂ ਇਹਨਾਂ ਦੇ ਵਿੱਚੋਂ ਸਿਲੈਕਟ ਕਰ ਲਓ, ਜਦੋਂ ਤੁਹਾਡੇ ਪੈਰ ਦੇ ਵਿੱਚ ਫਿੱਟ ਆ ਗਈ, ਤੁਹਾਨੂੰ ਪਸੰਦ ਆ ਗਈ, ਤੁਸੀਂ ਸਾਨੂੰ ਦੱਸ ਦਿਓ। ਮੈਂ ਉਹ ਅਲੱਗ-ਅਲੱਗ ਜੁੱਤੀਆਂ ਪਾ ਕੇ ਦੇਖਦੀ ਪਈ ਸੀ, ਆਪਣੀ ਫਰੈਂਡ ਨੂੰ ਬੋਲਦੀ ਪਈ ਸੀ ਕਿ ਦੱਸ ਕਿਹੜੀ ਵਧੀਆ ਲੱਗਦੀ ਪਈ ਆ ਪੈਰਾਂ ਦੇ ਉੱਤੇ। ਉਸ ਨੂੰ ਵਾਈਟ ਹੀ ਪਸੰਦ ਆਉਂਦੀ ਪਈ ਸੀ, ਕਹਿੰਦੀ ਵਾਈਟ ਹੀ ਵਧੀਆ ਆ। ਮੈਂ ਕਿਹਾ ਠੀਕ ਆ, ਲੈ ਲੈਂਦੇ ਆ। ਫਿਰ ਅਸੀਂ ਜੁੱਤੀਆਂ ਲੈ ਕੇ ਦੋ ਤਿੰਨ ਜੋੜੇ ਉੱਥੋਂ ਨਿਕਲ ਗਏ ਸੀ ਬਾਹਰ। ਤੇ ਦੇਖੋ ਅੱਜ ਹਰਿਆਣੇ ਦੇ ਵਿੱਚ ਰਸ਼ ਥੋੜ੍ਹਾ ਘੱਟ ਹੀ ਲੱਗਦਾ ਪਿਆ। ਮੈਂ ਉਹਨੂੰ ਬੋਲਿਆ ਕਿ ਦੇਖੋ ਕਿੰਨਾ ਹਨੇਰਾ ਹੋ ਗਿਆ, ਲਾਈਟਾਂ ਵੀ ਜਗਣ ਲੱਗ ਗਈਆਂ ਆ। ਮੈਂ ਕਿਹਾ ਚਲੋ ਜਲਦੀ ਜਲਦੀ ਸਪੀਡ ਦੇ ਲਾ ਹੁਣ ਸਕੂਟਰੀ ਦੇ। ਫਿਰ ਅਸੀਂ ਰਾਹ ਦੇ ਵਿੱਚ ਖਰੀਦੀਆਂ ਸਬਜ਼ੀਆਂ। ਇਹ ਆਪਣੀ ਫਰੈਂਡ ਨੂੰ ਬੋਲਿਆ ਕਿ ਜੋ ਮੇਨ ਕੰਮ ਅਸੀਂ ਕਰਾਉਣ ਆਏ ਸੀ ਉਹ ਤਾਂ ਅਸੀਂ ਕਰਾਇਆ ਨਹੀਂ। ਮੰਨਤ ਦੀ ਸਕਰਟ ਦੀ ਹੁੱਕ ਲਵਾਉਣੀ ਸੀ, ਟੁੱਟ ਗਈ ਸੀ, ਫਿਰ ਅੰਕਲ ਤੋਂ ਲਵਾਈ ਸਕਰਟ ਦੀ ਹੁੱਕ। ਤੇ ਉਸ ਤੋਂ ਬਾਅਦ ਅਸੀਂ ਆ ਗਏ ਸੀ ਘਰ, ਬਣਾਈ ਸਬਜ਼ੀ ਤੇ ਰੋਟੀ। ਰੋਟੀ ਮੇਰੀ ਕਦੇ ਵੀ ਗੋਲ ਨਹੀਂ ਬਣਦੀ ਹੈਗੀ, ਫਿਰ ਵੀ ਮੇਰੇ ਘਰ ਦੇ ਖਾ ਲੈਂਦੇ ਆ। ਬਾਏ ਬਾਏ ਸਾਰਿਆਂ ਨੂੰ, ਵੀਡੀਓ ਹੁੰਦੀ ਇੱਥੇ ਹੀ ਖਤਮ, ਬਾਏ ਬਾਏ।